ਕਿ ਆਪਾਂ ਪਿਛਲੀ ਵੀਡੀਓ ਵਿੱਚ ਤੁਹਾਨੂੰ ਦੱਸਿਆ ਸੀ ਕਿ ਇੱਕ ਬਜ਼ੁਰਗ ਪਾਠੀ ਦੀ ਉਹਨਾਂ ਦਾ ਭਤੀਜਾ ਦਾੜੀ ਪੱਟ ਰਿਹਾ ਤੇ ਮਸਲਾ ਸੀ ਕੁਝ ਪੈਲੀ ਦਾ, ਜਿਸ ਕਰਕੇ ਦਾੜੀ ਪੱਟ ਰਿਹਾ ਸੀ। ਜਦੋਂ ਇਹ ਵੀਡੀਓ ਵਾਇਰਲ ਹੋਈ ਤਾਂ ਸਾਰੇ ਨਿਹੰਗ ਸਿੰਘ ਇਕੱਠੇ ਹੋਏ ਤੇ ਉਹਨਾਂ ਨੇ ਬਜ਼ੁਰਗਾਂ ਨਾਲ ਗੱਲ ਕਰੀ ਤੇ ਬਜ਼ੁਰਗ ਅੱਗੋਂ ਮੈਨੂੰ ਲੱਗਦਾ ਉਹਨਾਂ ਨੂੰ ਧਮਕਾਇਆ ਗਿਆ ਸੀ ਕਿ ਜੇਕਰ ਤੁਸੀਂ ਕੋਈ ਗੱਲਬਾਤ ਕੀਤੀ ਤੇ ਤੇਰੀ ਮੈਂ ਫਿਰ ਦਾੜੀ ਪੱਟੂੰਗਾ, ਉਹਨਾਂ ਵੱਲੋਂ ਕਿਹਾ ਹੋਣਾ ਹੈ। ਜਿਸ ਤੋਂ ਬਾਅਦ ਇਹ ਨਿਹੰਗ ਸਿੰਘਾਂ ਵੱਲੋਂ ਉਸਾਂ ਬਜ਼ੁਰਗਾਂ ਨਾਲ ਗੱਲ ਕੀਤੀ ਕਿ ਤੁਸੀਂ ਸਾਨੂੰ ਮਿਲੋ, ਕੋਈ ਨਾ ਆਪਾਂ ਬਹਿ ਕੇ ਗੱਲ ਕਰਦੇ ਹਾਂ। ਤਾਂ ਬਜ਼ੁਰਗਾਂ ਨੇ ਕਿਹਾ ਕਿ ਚਲੋ ਤੁਸੀਂ ਸ਼ਨੀਵਾਰ ਆਇਓ ਮੇਰੇ ਪਿੰਡ, ਤਾਂ ਉੱਥੇ ਬਹਿ ਕੇ ਗੱਲਬਾਤ ਕਰਾਂਗੇ। ਆਓ ਤੁਸੀਂ ਵੀ ਦੇਖੋ ਹੋਰ ਕੀ ਕਿਹਾ ਇਹ ਨਿਹੰਗ ਸਿੰਘਾਂ ਨੇ ਤੇ ਇਸ ਮੁੰਡੇ ਤੇ ਕਾਰਵਾਈ ਵੀ ਜ਼ਰੂਰ ਹੋਣੀ ਚਾਹੀਦੀ ਹੈ। ਇਸ ਲਈ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਜੇਕਰ ਤੁਸੀਂ ਪਿਛਲੀ ਵੀਡੀਓ ਵੇਖਣਾ ਚਾਹੁੰਦੇ ਤਾਂ ਐਂਡ ਸਕਰੀਨ ਤੇ ਉਹ ਵੀਡੀਓ ਪਈ ਹੋਏਗੀ, ਉੱਥੇ ਜਾ ਕੇ ਉਹ ਵੀ ਦੇਖ ਸਕਦੇ ਹੋ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇੱਕ ਵੀਡੀਓ ਤੁਸੀਂ ਸਾਰੀ ਸੰਗਤ ਨੇ ਦੇਖੀ ਜਿਹੜੀ ਵਾਇਰਲ ਹੋਈ ਆ ਵੀ ਇੱਕ ਗ੍ਰੰਥੀ ਸਿੰਘ ਬਜ਼ੁਰਗ ਨੇ ਜਿਹੜੇ ਉਹਨਾਂ ਦਾ ਭਤੀਜਾ ਜਿਹੜਾ ਵਾ ਉਹ ਦਾੜੇ ਦੀ ਬੇਅਦਬੀ ਕਰ ਰਿਹਾ ਤੇ ਕੁੱਟਮਾਰ ਕਰ ਰਿਹਾ। ਕੱਲ ਦਾ ਸਾਨੂੰ ਸਿੰਘਾਂ ਦੱਸਿਆ ਸੀਗਾ, ਅਸੀਂ ਜਿਹੜਾ ਵਾ ਅੱਜ ਬਿਲਕੁਲ ਤਿਆਰ ਸੀਗੇ, ਈਵਨ ਅਸੀਂ ਤੁਰ ਪਏ ਸੀਗੇ ਤੇ ਅਸੀਂ ਕਿਸੇ ਨੂੰ ਕਿਹਾ ਸੀ, ਸਾਨੂੰ ਨੰਬਰ ਜਿਹੜਾ ਬਾਪੂ ਜੀ ਦਾ ਮਿਲਿਆ। ਜਦੋਂ ਅਸੀਂ ਇਹਨਾਂ ਨੂੰ ਫੋਨ ਕੀਤਾ ਬਾਪੂ ਜੀ ਨੂੰ ਤੇ ਫੋਨ ਕਰਕੇ ਅਸੀਂ ਕਿਹਾ ਵੀ ਇਸ ਤਰ੍ਹਾਂ ਅਸੀਂ ਆ ਰਹੇ ਹਾਂ ਤੇ ਜੋ ਵੀ ਮਸਲਾ ਤੁਹਾਡਾ ਅਸੀਂ ਹੱਲ ਕਰਾਂਗੇ, ਤੁਹਾਡੀ ਮਦਦ ਕਰਨੀ ਹੈ। ਤੇ ਬਾਪੂ ਜੀ ਦੇ ਵੱਲੋਂ ਸਾਨੂੰ ਮਨਾ ਕਰ ਦਿੱਤਾ ਗਿਆ ਮਿਲਣ ਤੋਂ, ਇਹ ਕਹਿ ਕੇ ਕਿ ਸਾਡਾ ਪਰਿਵਾਰ ਦਾ ਮਸਲਾ। ਪਰ ਜਦ ਕਿ ਉਹਨਾਂ ਨੂੰ ਸਮਝਾਇਆ ਵੀ ਮਸਲਾ ਤੁਹਾਡਾ ਨਹੀਂ, ਮਸਲਾ ਕੇਸਾਂ ਦਾ ਵਾ, ਦਾੜੇ ਦਾ ਵਾ, ਤੇ ਆਪਾਂ ਇਸ ਤਰੀਕੇ ਦੇ ਨਾਲ ਜਿਹੜਾ ਵਾ ਐਵੇਂ ਕਿਸੇ ਦੇ ਦਬਾਅ ਹੇਠ ਨਾ ਆਈਏ। ਸਾਨੂੰ ਇਹ ਲੱਗਦਾ ਵੀ ਉਹਨਾਂ ਤੇ ਕੋਈ ਦਬਾਅ ਵਾ ਜਿਹੜਾ ਉਹ ਕੋਈ ਕਾਰਵਾਈ ਨਹੀਂ ਕਰਾਉਣਾ ਚਾਹੁੰਦੇ, ਪਰ ਫਿਰ ਵੀ ਅਸੀਂ ਬਾਪੂ ਜੀ ਨਾਲ ਬਚਨ ਕੀਤਾ ਵਾ, ਬਹੁਤ ਮੁਸ਼ਕਲ ਉਹਨਾਂ ਨੂੰ ਸਮਝਾਇਆ ਵਾ ਇਹ ਗੱਲ ਕਹਿ ਕੇ ਵੀ ਤੁਸੀਂ ਪਿੰਡ ਆਓ, ਡਰੋ ਨਾ, ਅਸੀਂ ਤੁਹਾਡੀ ਜਿਹੜੀ ਮਦਦ ਆ ਉਹ ਕਰਾਂਗੇ। ਫਿਰੋਜ਼ਪੁਰ ਇਲਾਕੇ ਦੇ ਸਿੰਘਾਂ ਨਾਲ ਵੀ ਸਾਡੀ ਗੱਲ ਹੋਈ ਆ। ਸੋ ਹੁਣ ਸ਼ਨੀਵਾਰ ਜਿਹੜਾ ਬਾਪੂ ਜੀ ਦੇ ਵੱਲੋਂ ਜਿਹੜਾ ਵਾ ਉਹ ਸਾਨੂੰ ਬੁਲਾਇਆ ਗਿਆ ਵਾ ਤੇ ਸ਼ਨੀਵਾਰ ਉਹਨਾਂ ਨੇ ਕਿਹਾ ਵੀ ਤੁਸੀਂ ਪਿੰਡ ਆਇਓ ਤੇ ਫਿਰ ਜਿਹੜੀ ਵੀ ਕਾਰਵਾਈ ਜਿਸ ਤਰੀਕੇ ਨਾਲ ਵੀ ਹੋਊਗੀ ਉਹ ਆਪਾਂ ਕਰਾਵਾਂਗੇ। ਸਾਡੇ ਵੱਲੋਂ ਤਾਂ ਅੱਜ ਹੀ ਜਿਹੜੀ ਤਿਆਰੀ ਸੀ ਖਿੱਚੀ ਗਈ ਸੀ, ਅਸੀਂ ਬਲਕਿ ਅਸੀਂ ਰਸਤੇ ਵਿੱਚ ਸੀਗੇ, ਪਰ ਬਾਪੂ ਜੀ ਦੇ ਵੱਲੋਂ ਜਿਹੜਾ ਵਾ ਉਹ ਸਾਨੂੰ ਮਨਾ ਕਰ ਦਿੱਤਾ ਕਿ ਸੰਗਤ ਨੂੰ ਦੱਸਣ ਸਾਡਾ ਮਕਸਦ ਇਹ ਆ ਵੀ ਕੋਈ, ਕਿਉਂਕਿ ਸੰਗਤ ਵੀਡੀਓ ਬਹੁਤ ਵਾਇਰਲ ਹੋਈ, ਸਾਨੂੰ ਬਹੁਤ ਸੰਗਤ ਦੇ ਫੋਨ ਆ ਰਹੇ ਸੀਗੇ ਤੇ ਇਹ ਨਾ ਕਹੇ ਵੀ ਅਸੀਂ ਜਾ ਨਹੀਂ ਰਹੇ ਮਦਦ ਵਾਸਤੇ ਜਾਂ ਅਸੀਂ ਗਏ ਨਹੀਂ। ਪਰ ਉਹਨਾਂ ਦਾ ਬਾਪੂ ਜੀ ਦਾ ਕਹਿਣਾ ਵਾ ਕਿ ਤੁਸੀਂ ਸ਼ਨੀਵਾਰ ਜਿਹੜਾ ਵਾ ਉਹ ਮੇਰੇ ਪਿੰਡ ਆਇਓ ਤੇ ਫਿਰ ਆਪਾਂ ਬਹਿ ਕੇ ਗੱਲ ਕਰਾਂਗੇ ਕਿਸ ਤਰੀਕੇ ਨਾਲ ਜਿਹੜੀ ਕਾਰਵਾਈ ਆ ਉਹ ਕਰਾਉਣੀ ਆ ਕਿ ਨਹੀਂ ਕਰਾਉਣੀ, ਕਿਉਂਕਿ ਬਾਪੂ ਜੀ ਦਾ ਭਤੀਜਾ ਵਾ ਉਹ ਜਿਹੜਾ ਬਾਪੂ ਜੀ ਦੇ ਗਲ ਪਿਆ। ਸੋ ਉਹਨਾਂ ਦਾ ਕਹਿਣਾ ਕਿ ਪਹਿਲਾਂ ਵੀ ਇਸ ਤਰੀਕੇ ਨਾਲ ਸਾਡੇ ਘਰ ਦੇ ਵਿੱਚ ਲੜਾਈ ਜਿਹੜੀ ਆ ਹੁੰਦੀ ਰਹੀ ਆ, ਪਰ ਜਿਹੜੀ ਵੱਡੀ ਦੁੱਖ ਦੀ ਗੱਲ ਆ ਵੀ ਉਹਨਾਂ ਦੇ ਦਾੜੇ ਨੂੰ ਇਸ ਤਰੀਕੇ ਦੇ ਨਾਲ ਪੱਟਣਾ, ਕੇਸਾਂ ਦੀ ਬੇਅਦਬੀ ਕਰਨੀ, ਕੁੱਟਮਾਰ ਕਰਨੀ ਬਜ਼ੁਰਗ ਦੀ, ਉਹ ਬੜੀ ਮਾੜੀ ਤੇ ਮੰਦਭਾਗੀ ਸੀ। ਉਹ ਦੇਖ ਕੇ ਹਰ ਇੱਕ ਸਿੱਖ ਦਾ ਜਿਹੜਾ ਹਿਰਦਾ ਵਲੂੰਧਰਿਆ ਗਿਆ ਸੀਗਾ। ਸੋ ਸੰਗਤ ਨੇ ਸਾਨੂੰ ਹੁਕਮ ਲਾਇਆ ਸੀ, ਪਰ ਹੁਣ ਮੈਂ ਸੰਗਤ ਨੂੰ ਦੱਸਣ ਵਾਸਤੇ ਜਿਹੜੀ ਵੀਡੀਓ ਇਹ ਪਾ ਰਿਹਾ ਵੀ ਸ਼ਨੀਵਾਰ ਜਿਹੜਾ ਬਾਪੂ ਜੀ ਨੇ ਸਾਨੂੰ ਉੱਥੇ ਫਿਰੋਜ਼ਪੁਰ ਇਲਾਕੇ ਜਿਹੜਾ ਦਾ ਪਿੰਡ ਆ ਉੱਥੇ ਬੁਲਾਇਆ ਵਾ ਤੇ ਸ਼ਨੀਵਾਰ ਅਸੀਂ ਜਾ ਕੇ ਜੋ ਵੀ ਮਸਲਾ ਵਾ ਉਹ ਸਾਰਾ ਸੰਗਤ ਦੇ ਸਾਹਮਣੇ ਰੱਖ ਦਿਆਂਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।